ਤੁਹਾਨੂੰ ਸਾਰਿਆਂ ਨੂੰ ਇਹ ਜਾਣ ਕੇ ਬਹੁਤ ਹੈਰਾਨੀ ਹੋਏਗੀ ਕਿ ਤੁਸੀਂ ਕਿਸ ਤਰ੍ਹਾਂ ਆਪਣੇ ਫੋਨ ਨੂੰ ਫੜਦੇ ਹੋ, ਇਹ ਡਿਸਕ੍ਰਾਈਬ ਕਰਦਾ ਹੈ ਕਿ ਤੁਹਾਡੀ ਪਰਸਨੈਲਿਟੀ ਕਿਵੇਂ ਦੀ ਹੈ ਤੇ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ ਤੇ ਕਿਸ ਤਰ੍ਹਾਂ ਦੇ ਇਨਸਾਨ ਹੋ। ਤੇ ਉਹਦੇ ਵਿੱਚੋਂ ਪਹਿਲਾ ਤਰੀਕਾ ਹੈ, ਜਿਹੜੇ ਵੀ ਲੋਕ ਇੱਕ ਹੱਥ ਨਾਲ ਫੋਨ ਨੂੰ ਫੜ ਕੇ ਉਸੇ ਹੀ ਅੰਗੂਠੇ ਦੇ ਨਾਲ ਉਹਨੂੰ ਸਕਰੋਲ ਕਰਦੇ ਆ, ਉਹ ਲੋਕ ਕਿਸ ਤਰ੍ਹਾਂ ਦੇ ਹੁੰਦੇ ਹਨ। ਇਹੋ ਜਿਹੇ ਲੋਕ ਬਹੁਤ ਹੀ ਸੋਚਣ ਸਮਝਣ ਵਾਲੇ, ਚੰਗੀ ਸੋਚ ਦੇ ਮਾਲਕ ਹੁੰਦੇ ਹਨ, ਚੰਗੀ ਸਮਝ ਦੇ ਮਾਲਕ ਹੁੰਦੇ ਹਨ ਤੇ ਬਹੁਤ ਜ਼ਿਆਦਾ ਕੌਨਫੀਡੈਂਟ ਭਰਪੂਰ ਹੁੰਦੇ ਹਨ। ਤੇ ਇਹੋ ਜਿਹੇ ਲੋਕ ਕੈਲਕੂਲੇਟ ਕਰਕੇ ਰਿਸਕ ਲੈਣਾ ਤੇ ਉਹਦੇ ਆਊਟਕਮਸ ਨੂੰ, ਮਤਲਬ ਉਹਦੇ ਸਿੱਟਿਆਂ ਨੂੰ ਪਹਿਲਾਂ ਹੀ ਆਈਡੀਆ ਲਗਾ ਕੇ, ਉਹਨੂੰ ਸੋਚ ਸਮਝ ਕੇ ਉਸ ਅਕੋਰਡਿੰਗਲੀ ਚੱਲਦੇ ਹਨ, ਜਿਹਦੇ ਕਰਕੇ ਉਹਨਾਂ ਨੂੰ ਸਕਸੈਸ ਛੇਤੀ ਮਿਲਦੀ ਹੈ। ਇਹ ਸਟੱਡੀ ਕਹਿੰਦੀ ਹੈ। ਇਹੋ ਜਿਹੇ ਲੋਕ ਇੰਡੀਪੈਂਡੈਂਟ ਹੁੰਦੇ ਆ ਤੇ ਜ਼ਿਆਦਾ ਪ੍ਰੈਸ਼ਰ ਦੇ ਅੰਡਰ ਕੰਮ ਕਰ ਸਕਦੇ। ਤੇ ਇਹੋ ਜਿਹੇ ਲੋਕ ਥੋੜਾ ਰਿਜ਼ਰਵਡ ਟਾਈਪ ਦੇ ਲੋਕ ਹੁੰਦੇ ਆ। ਇਹੋ ਜਿਹੇ ਲੋਕ ਕਿਸੇ ਵੀ ਰਿਲੇਸ਼ਨਸ਼ਿਪ 'ਚ ਜਾਣ ਤੋਂ ਪਹਿਲਾਂ ਪੂਰਾ ਨਾਪਤੋਲ ਕਰਦੇ ਆ ਕਿ ਕਿਵੇਂ ਐਡਜਸਟਮੈਂਟ ਹੋਏਗੀ, ਕਿਵੇਂ ਕਿਸੇ ਦਾ ਨੇਚਰ ਸਾਡੀ ਲਾਈਫ ਦੇ ਵਿੱਚ ਫਿੱਟ ਹੋਏਗਾ, ਚਾਹੇ ਉਹ ਕਿਸੇ ਫਰੈਂਡ ਦੀ ਗੱਲ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਰੋਮਾਂਟਿਕ ਰਿਲੇਸ਼ਨਸ਼ਿਪ ਦੀ ਗੱਲ ਹੈ। ਇਹੋ ਜਿਹੇ ਲੋਕ ਤੁਹਾਨੂੰ ਥੋੜੇ ਜਿਹੇ ਐਟੀਟਿਊਡ ਵਾਲੇ ਜਾਂ ਦੂਰ ਦੂਰ ਰਹਿਣ ਵਾਲੇ ਲੱਗ ਸਕਦੇ ਆ, ਪਰ ਇਹੋ ਜਿਹੇ ਲੋਕ ਬੇਸਿਕਲੀ ਜ਼ਿਆਦਾ ਥਾਟਫੁਲ ਹੁੰਦੇ ਆ। ਦੂਸਰਾ ਤਰੀਕਾ ਜਿਹਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਆਪਾਂ ਉਹਨਾਂ ਲੋਕਾਂ ਦੀ ਗੱਲ ਕਰਾਂਗੇ ਜਿਹੜੇ ਕਿ ਇੱਕ ਹੱਥ ਦੇ ਨਾਲ ਫੋਨ ਨੂੰ ਫੜਦੇ ਨੇ ਤੇ ਦੂਸਰੇ ਥੰਬ ਦੇ ਨਾਲ ਸਕਰੀਨ ਨੂੰ ਸਕਰੋਲ ਕਰਦੇ ਆ। ਇਹੋ ਜਿਹੇ ਲੋਕਾਂ ਦੇ ਬਾਰੇ ਰਿਸਰਚ ਕੀ ਕਹਿੰਦੀ ਹੈ? ਇਹਨਾਂ ਲੋਕਾਂ ਬਾਰੇ ਇਹ ਦੱਸਿਆ ਗਿਆ ਹੈ ਕਿ ਇਹ ਐਨਾਲਿਟੀਕਲ ਨੇ, ਇਹਨਾਂ ਦੀ ਇੰਟਿਊਸ਼ਨ ਬੜੀ ਚੰਗੀ ਹੁੰਦੀ ਹੈ, ਸਿਕਸ ਸੈਂਸ ਬੜੀ ਚੰਗੀ ਹੁੰਦੀ ਹੈ ਤੇ ਬੜੇ ਹੀ ਵਧੀਆ ਪ੍ਰੋਬਲਮ ਸੋਲਵਰ ਹੁੰਦੇ ਆ, ਚਾਹੇ ਉਹ ਲਾਈਫ ਦੀਆਂ ਪ੍ਰੋਬਲਮਸ ਨੇ, ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਕੋਈ ਟੈਕਨੀਕਲ ਪ੍ਰੋਬਲਮ। ਤੇ ਉਹ ਆਪਣੀ ਸਿਆਣਪ ਦੇ ਉੱਤੇ ਜ਼ਿਆਦਾ ਨਿਰਭਰ ਕਰਦੇ ਨੇ ਤੇ ਆਪਣੀ ਲੌਜੀਕਲ ਥਿੰਕਿੰਗ ਦੇ ਉੱਤੇ ਨਿਰਭਰ ਕਰਦੇ ਨੇ। ਲੌਜੀਕਲ ਥਿੰਕਿੰਗ ਦਾ ਮਤਲਬ ਹੋ ਗਿਆ ਕਿ ਕਿਸ ਤਰ੍ਹਾਂ ਕੋਈ ਚੀਜ਼ ਕਿਸੇ ਦੇ ਨਾਲ, ਕਿਸੇ ਹੋਰ ਚੀਜ਼ ਦੇ ਨਾਲ ਕਨੈਕਟ ਕਰਦੀ ਹੈ, ਕੋਈ ਚੀਜ਼ ਹੋ ਰਹੀ ਹੈ ਤੇ ਉਹਦੇ ਪਿੱਛੇ ਲੌਜਿਕ ਕੀ ਹੈ, ਕੀ ਚੀਜ਼ਾਂ ਉਹਦੇ ਹੋਣ ਦੇ ਵਿੱਚ ਹੈਲਪ ਕਰ ਰਹੀਆਂ ਨੇ, ਤੇ ਹਰ ਚੀਜ਼ ਨੂੰ ਹੋਣ ਦਾ ਜਿਹੜਾ ਰੀਜ਼ਨ ਦੇਣ ਦੀ ਸ਼ਕਤੀ ਇਹਨਾਂ ਲੋਕਾਂ ਦੇ ਵਿੱਚ ਜ਼ਿਆਦਾ ਹੁੰਦੀ ਹੈ, ਜਿਹਦੇ ਕਰਕੇ ਇਹ ਕਾਫੀ ਅੱਗੇ ਰਹਿੰਦੇ ਆ ਜਾਂ ਇਹਨਾਂ ਦੇ ਉੱਪਰ ਲੋਕਾਂ ਨੂੰ ਭਰੋਸਾ ਜਲਦੀ ਹੋ ਜਾਂਦਾ ਹੈ। ਪਰ ਇਹੋ ਜਿਹੇ ਲੋਕ ਆਪਣੀ ਰੋਮਾਂਟਿਕ ਲਾਈਫ ਦੇ ਵਿੱਚ ਬਹੁਤ ਇੱਕਦਮ ਡਿਸੀਜਨ ਲੈਣ ਵਾਲੇ ਹੁੰਦੇ ਆ, ਜਿਹਦੇ ਨਾਲ ਉਹਨਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇਹਨਾਂ ਲੋਕਾਂ ਨੂੰ ਥੋੜਾ ਜਿਹਾ ਸਲੋ ਹੋ ਕੇ ਰਿਸ਼ਤਿਆਂ ਦੇ ਬਾਰੇ ਸੋਚਣ ਦੀ ਜ਼ਰੂਰਤ ਹੈ। ਕਾਹਲੀ ਇਹਨਾਂ ਨੂੰ ਥੋੜੀ ਜਿਹੀ ਪਰੇਸ਼ਾਨੀ ਦੇ ਸਕਦੀ ਹੈ। ਤੇ ਤੀਸਰੀ ਆਪਾਂ ਉਸ ਤਰ੍ਹਾਂ ਦੇ ਲੋਕਾਂ ਦੀ ਗੱਲ ਕਰਾਂਗੇ ਜਿਹੜੇ ਦੋਨੇ ਹੀ ਹੱਥਾਂ ਦੇ ਨਾਲ ਫੋਨ ਫੜਦੇ ਨੇ, ਦੋਨਾਂ ਅੰਗੂਠਿਆਂ ਨੂੰ ਯੂਜ਼ ਕਰਕੇ ਸਕਰੀਨ ਨੂੰ ਸਕਰੋਲ ਕਰਦੇ ਆ। ਤੇ ਦੇਖਦੇ ਆ ਐਵੇਂ ਦੇ ਲੋਕ ਕਿਵੇਂ ਦੇ ਹੁੰਦੇ ਨੇ। ਇਹੋ ਜਿਹੇ ਲੋਕਾਂ ਨੂੰ ਐਫੀਸ਼ੀਐਂਟ ਮੰਨਿਆ ਗਿਆ ਹੈ, ਮਤਲਬ ਉਹ ਜਿਹੜਾ ਵੀ ਕੰਮ ਕਰਦੇ ਆ ਉਹਦੇ ਵਿੱਚ ਉਹ 100% ਆਪਣੀ ਆਊਟਪੁੱਟ ਬਹੁਤ ਚੰਗੀ ਦਿੰਦੇ ਆ, ਬਹੁਤ ਘੱਟ ਸਮੇਂ ਦੇ ਵਿੱਚ ਆਪਣਾ ਕੰਮ ਨਿਪਟਾ ਲੈਂਦੇ ਆ ਤੇ ਸਹੀ 100% ਐਫੀਸ਼ੀਐਂਸੀ ਦੇ ਨਾਲ। ਤੇ ਇਹੋ ਜਿਹੇ ਲੋਕਾਂ ਨੂੰ ਮੰਨਿਆ ਗਿਆ ਹੈ ਕਿ ਕਿਸੇ ਵੀ ਤਰ੍ਹਾਂ ਦਾ ਫਾਸਟ ਪੇਸਡ ਐਨਵਾਇਰਮੈਂਟ ਹੈ, ਕਿਸੇ ਵੀ ਤਰ੍ਹਾਂ ਦੀ ਬਹੁਤ ਤੇਜ਼ੀ ਵਾਲਾ ਕੋਈ ਕੰਮ ਹੈ, ਤੇ ਉਹਦੇ ਵਿੱਚ ਇਹ ਚੰਗਾ ਰਿਜ਼ਲਟ ਪ੍ਰੋਡਿਊਸ ਕਰ ਸਕਦੇ ਆ। ਇਹ ਲੋਕ ਬਹੁਤ ਹੀ ਫੋਕਸਡ ਹੁੰਦੇ ਆ, ਇਹਨਾਂ ਨੂੰ ਪਤਾ ਹੁੰਦਾ ਕਿ ਕਿਹੜੀ ਚੀਜ਼ ਕਰਨੀ ਹੈ। ਡਿਟਰਮੀਨੇਸ਼ਨ ਇਹਨਾਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਭਰਿਆ ਹੁੰਦਾ ਕਿ ਇੱਕ ਜ਼ਿੱਦ ਹੁੰਦੀ ਹੈ, ਇਹ ਚੀਜ਼ ਕਰਨਾ ਹੀ ਕਰਨਾ ਹੈ। ਤੇ ਇਹੋ ਜਿਹੇ ਲੋਕਾਂ ਬਾਰੇ ਸੋਚਿਆ ਜਾਂਦਾ ਕਿ ਜੇ ਇਹਨਾਂ ਨੂੰ ਕੋਈ ਕੰਮ ਦੇ ਦਿੱਤਾ ਗਿਆ ਤਾਂ 100% ਕੰਪਲੀਟ ਕਰ ਲੈਣਗੇ। ਇਹ ਲੋਕਾਂ ਦੇ ਇੱਕ ਪ੍ਰੈਕਟੀਕਲ ਨੇਚਰ ਦੇ ਕਰਕੇ ਇਹਨਾਂ ਦੀ ਰੋਮਾਂਟਿਕ ਲਾਈਫ ਕੁਝ ਜ਼ਿਆਦਾ ਵਧੀਆ ਨਹੀਂ ਹੁੰਦੀ, ਕਿਉਂਕਿ ਇਹ ਲੋਕ ਇੰਨੇ ਓਪਨਨੈਸ ਨਹੀਂ ਦਿਖਾ ਪਾਉਂਦੇ ਇੱਕ ਰਿਲੇਸ਼ਨਸ ਦੇ ਵਿੱਚ, ਕਿਉਂਕਿ ਹਮੇਸ਼ਾ ਇਹਨਾਂ ਦੀ ਜਿਹੜੀ ਥਿੰਕਿੰਗ ਹੈ ਉਹ ਪ੍ਰੈਕਟੀਕੈਲਿਟੀ ਦੇ ਨਾਲ ਰਿਲੇਟ ਕਰਦੀ ਹੈ ਕਿ ਪ੍ਰੈਕਟੀਕਲ ਹੁੰਦੇ ਆ, ਕਿਹੜੀ ਚੀਜ਼ ਹੋਣੀ ਚਾਹੀਦੀ ਹੈ, ਇਮੋਸ਼ਨਸ ਤੇ ਇੰਨਾ ਜ਼ਿਆਦਾ ਵਰਕ ਨਹੀਂ ਕਰਦੇ ਇਹ ਲੋਕ। ਤੇ ਇਹਨਾਂ ਬਾਰੇ ਇਹ ਕਿਹਾ ਗਿਆ ਹੈ ਕਿ ਜੇ ਇਹ ਥੋੜੀ ਜਿਹੀ ਇਮੋਸ਼ਨਲ ਅਪਰੋਚ ਰੱਖਣ ਰਿਸ਼ਤਿਆਂ ਦੇ ਵਿੱਚ ਤਾਂ ਇਹ ਬੈਟਰ ਰਹਿ ਸਕਦੇ ਆਪਣੀ ਲਾਈਫ ਦੇ ਵਿੱਚ। ਚੌਥੀ ਤਰ੍ਹਾਂ ਦੇ ਉਹ ਲੋਕਾਂ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਹੜੇ ਇੱਕ ਹੱਥ ਦੇ ਨਾਲ ਤਾਂ ਫੋਨ ਫੜਦੇ ਨੇ ਤੇ ਦੂਸਰੀ ਫਿੰਗਰ ਦੇ ਨਾਲ ਸਕਰੋਲਿੰਗ ਕਰਦੇ ਆ ਸਕਰੀਨ ਦੀ। ਤੇ ਦੇਖਦੇ ਆ ਇਹੋ ਜਿਹੇ ਲੋਕ ਕਿਵੇਂ ਦੇ ਹੁੰਦੇ ਨੇ। ਇਹੋ ਜਿਹੇ ਲੋਕਾਂ ਨੂੰ ਮੰਨਿਆ ਗਿਆ ਹੈ ਕਿ ਇਹ ਬਹੁਤ ਕ੍ਰੀਏਟਿਵ ਟਾਈਪ ਦੇ, ਆਰਟਿਸਟਿਕ ਟਾਈਪ ਦੇ ਲੋਕ ਹੁੰਦੇ ਆ ਤੇ ਇਹ ਲੋਕ ਬਹੁਤ ਡਿਫਰੈਂਟ ਸੋਚ ਦੇ ਮਾਲਕ ਹੁੰਦੇ ਆ। ਨਾਰਮਲੀ ਜੋ ਭੀੜ ਦੀ ਇੱਕ ਸੋਚ ਹੁੰਦੀ ਹੈ ਉਹਦੇ ਤੋਂ ਬਾਹਰ ਜਾ ਕੇ ਇਹ ਸੋਚਦੇ ਨੇ, ਜਿਹਨੂੰ ਕਿਹਾ ਗਿਆ thinking out of the box. ਇਹਨਾਂ ਦੇ ਆਈਡੀਆਜ਼ ਬਹੁਤ ਚੰਗੇ ਹੁੰਦੇ ਆ, ਚਾਹੇ ਉਹ ਕਿਸੇ ਕੰਮ ਦੇ ਰਿਲੇਟਡ ਹੈਗੇ, ਚਾਹੇ ਉਹ ਬਿਜ਼ਨਸ ਦੇ ਰਿਲੇਟਡ ਹੈ, ਚਾਹੇ ਉਹਨਾਂ ਦੀ ਕਿਸੇ ਜੌਬ ਦੇ ਰਿਲੇਟਡ ਹੈ। ਇਹ ਲੋਕ ਕਿਸੇ ਵੀ ਤਰ੍ਹਾਂ ਦੇ ਰਿਸ਼ਤੇ ਦੇ ਵਿੱਚ, ਰਿਲੇਸ਼ਨਸ਼ਿਪ ਦੇ ਵਿੱਚ ਜਦੋਂ ਇਨਵੋਲਵ ਹੁੰਦੇ ਆ ਤੇ ਪਹਿਲਾਂ ਪਹਿਲਾਂ ਬਹੁਤ ਜ਼ਿਆਦਾ ਸੰਗਾਊ ਸੁਭਾਅ ਦੇ ਹੁੰਦੇ ਆ। ਤੇ ਜਦੋਂ ਇਹੋ ਜਿਹੇ ਲੋਕ ਓਪਨ ਹੁੰਦੇ ਆ ਦੋਸਤੀ ਦੇ ਵਿੱਚ, ਰਿਸ਼ਤਿਆਂ ਦੇ ਵਿੱਚ, ਤੇ ਇਹ ਆਊਟਸ਼ਾਈਨ ਕਰਦੇ ਆ। ਆਊਟਸ਼ਾਈਨ ਮਤਲਬ ਕਿ ਇਹਨਾਂ ਦਾ ਇੱਕ ਅਲੱਗ ਹੀ ਪ੍ਰਭਾਵ ਪੈਂਦਾ ਹੈ ਕਿਸੇ ਵੀ ਤਰ੍ਹਾਂ ਦੀ ਆਪਣੀ ਸਰਾਊਂਡਿੰਗ ਦੇ ਉੱਤੇ, ਰਿਸ਼ਤਿਆਂ ਦੇ ਉੱਤੇ, ਲੋਕਾਂ ਦੇ ਉੱਤੇ। ਜਿਨ੍ਹਾਂ ਲੋਕਾਂ ਨੂੰ ਸੱਚ ਸੁਣਨ ਦੀ ਆਦਤ ਹੈ, ਆਥੈਂਟਿਸਿਟੀ ਦੀ ਆਦਤ ਹੈ, ਤਾਂ ਉਹ ਲੋਕ ਇਹਨਾਂ ਲੋਕਾਂ ਨਾਲ ਰਹਿਣਾ ਪਸੰਦ ਕਰਦੇ ਨੇ। ਤਾਂ ਰਿਸਰਚ ਇਹ ਕਹਿੰਦੀ ਹੈ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੇ ਇਨਸਾਨ ਹੋ, ਪਰ ਤੁਹਾਡੇ ਬਾਰੇ ਦੇ ਵਿੱਚ ਕਾਫੀ ਕੁਝ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਇਹ ਦੇਖ ਕੇ ਕਿ ਤੁਸੀਂ ਕਿਸ ਤਰ੍ਹਾਂ ਆਪਣਾ ਫੋਨ ਯੂਜ਼ ਕਰਦੇ ਹੋ, ਕਿਸ ਤਰ੍ਹਾਂ ਆਪਣਾ ਫੋਨ ਹੋਲਡ ਕਰਦੇ ਹੋ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਮੈਂ ਕੋਈ ਹੋਰ ਵੀ ਐਵੇਂ ਦੀ ਇੰਟਰਸਟਿੰਗ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਾਂਗੀ ਜਿਹਦੇ ਵਿੱਚ ਕੁਝ ਡਿਫਰੈਂਟ ਗੱਲਾਂ ਹੋਣ।